ਰਾਣਾ ਗੁਰਮੀਤ ਸਿੰਘ ਸੋਢੀ।
ਭਾਰਤੀ ਜਨਤਾ ਪਾਰਟੀ।
ਭਾਰਤੀ ਜਨਤਾ ਪਾਰਟੀ। ਨਰਿੰਦਰ ਮੋਦੀ। ਰਾਣਾ ਗੁਰਮੀਤ ਸਿੰਘ ਸੋਢੀ। ਰਾਣਾ ਗੁਰਮੀਤ ਸਿੰਘ ਸੋਢੀ।
ਭਾਰਤੀ ਜਨਤਾ ਪਾਰਟੀ ਰਾਣਾ ਗੁਰਮੀਤ ਸਿੰਘ ਸੋਢੀ ਰਾਣਾ ਗੁਰਮੀਤ ਸਿੰਘ ਸੋਢੀ ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਨਰਿੰਦਰ ਭਾਈ ਮੋਦੀ।
ਜਿੰਦਾਬਾਦ। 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 ਜਿੰਦਾਬਾਦ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਰਾਣਾ ਗੁਰਮੀਤ ਸਿੰਘ ਸੋਢੀ, ਰਾਣਾ ਗੁਰਮੀਤ ਸਿੰਘ ਸੋਢੀ।
ਤਾਂ ਵੀਰੋ, ਗੱਲ ਕਰ ਰਹੇ ਸੀ ਕੇਂਦਰ ਸਰਕਾਰ ਦੀਆਂ ਬਹੁਤ ਜ਼ਿਆਦਾ ਜਿਹੜੀਆਂ ਭਲਾਈ ਸਕੀਮਾਂ ਨੇ, ਬਹੁਤ ਹੀ ਜ਼ਿਆਦਾ ਨੇ, ਜੇ ਗਿਣੀ ਜਾਈਏ ਤੇ ਗਿਣੀਆਂ ਨਹੀਂ ਜਾ ਸਕਦੀਆਂ। ਪਰ ਮੇਨ ਗੱਲ ਕੀ ਹੈ, ਜਿਹੜੀਆਂ ਮੌਕੇ ਦੀਆਂ ਸਰਕਾਰਾਂ ਹੁੰਦੀਆਂ ਨੇ, ਜਿਹੜੀਆਂ ਨੇ ਆਮ ਜਨਤਾ ਤੱਕ ਨਹੀਂ ਪਹੁੰਚਣ ਦਿੰਦੀਆਂ, ਜਿਸ ਕਰਕੇ ਵੱਡੀ ਸਮੱਸਿਆ ਬਣ ਜਾਂਦੀ ਹੈ।
ਭਾਰਤੀ ਜਨਤਾ ਪਾਰਟੀ, ਰਾਣਾ ਗੁਰਮੀਤ ਸਿੰਘ ਸੋਢੀ, ਨਰਿੰਦਰ ਭਾਈ ਮੋਦੀ।
ਬਹੁਤ ਹੀ ਸਤਿਕਾਰਯੋਗ ਸਾਡੇ ਦਰਮਿਆਨ ਪਹੁੰਚੇ ਬਹੁਤ ਹੀ ਸਤਿਕਾਰਯੋਗ ਪਿੰਡ ਮੁਕੇਰੀਆਂ ਵਿਖੇ ਪਹੁੰਚੇ ਰਘੁਵੀਰ ਸੋਢੀ ਜੀ, ਉਹਨਾਂ ਦੇ ਨਾਲ ਪੂਰਨ ਚੰਦ ਜੀ ਮਜੇਰੀਆ, ਰਾਜਨ ਗੁਰਪ੍ਰਤਾਪ ਜੀ, ਬਾਬਾ ਗੁਰਮੀਤ ਜੀ, ਜਸਕਰਨ ਸਿੰਘ ਜੀ, ਕੁਲਵਿੰਦਰ ਸਿੰਘ ਜੀ, ਸਾਡੇ ਮਹਿਲਾ ਮੋਰਚਾ ਦੇ ਪ੍ਰਧਾਨ ਸਰਬਜੀਤ ਕੌਰ ਜੀ, ਸਾਡੇ ਮੁਕਤਸਰ ਸਾਹਿਬ ਤੋਂ ਲੱਖੇ ਵਾਲੇ ਤੋਂ ਲੀਡਰ, ਲੱਖੇ ਵਾਲੇ ਦੀ ਲੀਡਰਸ਼ਿਪ ਔਰ ਸਾਰੇ ਹੀ ਸਤਿਕਾਰਯੋਗ ਸਾਹਮਣੇ ਬੈਠੇ ਸਾਡੇ ਬਜ਼ੁਰਗ, ਮਾਤਾਵਾਂ, ਭੈਣਾਂ, ਮੇਰੇ ਨੌਜਵਾਨ ਵੀਰ, ਛੋਟੇ ਬੱਚੇ, ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਔਰ ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਾਂਗਾ ਮੰਡਲ ਪ੍ਰਧਾਨ ਸੁਰਿੰਦਰ ਸਿੰਘ ਜੀ ਨੂੰ ਆਏ ਹੋਏ ਸਾਰੇ ਹੀ ਸੱਜਣਾਂ ਦਾ ਧੰਨਵਾਦ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿੱਚ ਰਘੂ ਰਾਣਾ ਸੋਢੀ ਜੀ ਦੇ ਬੇਟਾ ਜੀ ਇੱਥੇ ਪਹੁੰਚੇ ਹਨ। ਮੈਂ ਇਹਨਾਂ ਦਾ ਅਤੇ ਪੂਰਨ ਜੀ ਦਾ, ਜਿੰਨੀ ਟੀਮ ਬਾਹਰੋਂ ਆਈ ਹੈ, ਸਾਰਿਆਂ ਦਾ ਧੰਨਵਾਦ ਕਰਦਾ। ਸਮਾਂ ਬਹੁਤ ਥੋੜਾ ਹੈ, ਇਸ ਕਰਕੇ ਕਿਉਂਕਿ ਅੱਗੇ ਵੀ ਤਿੰਨ ਚਾਰ ਪਿੰਡਾਂ 'ਚ ਟਾਈਮ ਦਿੱਤੇ ਆ, ਉੱਥੇ ਪਹੁੰਚਣਾ ਹੈ ਤੇ ਮੈਂ ਇਜਾਜ਼ਤ ਮੰਗਦਾ। ਧੰਨਵਾਦ, thank you.
ਹੁਣ ਮੈਂ ਬੇਨਤੀ ਕਰਾਂਗਾ ਪੂਰਨ ਚੰਦ ਜੀ ਮਜੀਠੀਆ, ਉਹ ਆਪਣੇ ਵਿਚਾਰ ਤੁਹਾਡੇ ਸਾਹਮਣੇ ਰੱਖਣ।
ਬਹੁਤ ਹੀ ਸਤਿਕਾਰਯੋਗ ਪਿੰਡ ਨਕੇਰੀਆਂ ਦੇ ਮੇਰੇ ਸਾਰੇ ਬਜ਼ੁਰਗ, ਵੀਰ, ਭੈਣ ਭਰਾ, ਬੱਚੇ, ਸਾਰਿਆਂ ਦਾ ਮੈਂ ਧੰਨਵਾਦ ਕਰਨਾ, ਜਿਨ੍ਹਾਂ ਨੇ ਅੱਜ ਗੁਰਮੀਤ ਸਿੰਘ ਸੋਢੀ ਰਾਣਾ ਜੀ, ਜਿਹੜੇ ਸਾਡੇ bjp ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੇ ਸਾਹਿਬਜ਼ਾਦੇ ਰਘੁਵੀਰ ਸੋਢੀ ਆਏ ਨੇ ਔਰ ਉਹਨਾਂ ਨੇ ਬਹੁਤ ਨਿੱਘਾ ਸਵਾਗਤ ਕੀਤਾ। ਬਹੁਤ ਬਹੁਤ ਸਾਰਿਆਂ ਦਾ, ਨਕੇਰੀਆਂ ਵਾਸੀਆਂ ਵਾਲਿਆਂ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਉਹਨਾਂ ਦੇ ਨਾਲ ਲੱਖੇ ਵਾਲੇ ਤੋਂ ਸਾਡੀਆਂ ਦੋ ਭੈਣਾਂ ਆਈਆਂ ਨੇ, ਬਹੁਤ ਮੈਨੂੰ ਖੁਸ਼ੀ ਹੋਈ। ਸਾਡੇ ਮੰਡਲ ਦੇ ਮਹਿਲਾ ਪ੍ਰਧਾਨ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਨਾ। ਨਾਲ ਮੇਰੇ ਆਏ ਬਾਲਾ ਜੀ, ਰਾਜਨ ਜੀ, ਨੰਨੂ ਜੀ, ਸਾਰੇ ਜਸਕਰਨ ਰਤੇ ਥੇੜ ਤੋਂ ਸਾਡੇ ਗੁਰਮੁਖ ਜੀ ਸਰਪੰਚ ਸਾਹਿਬ ਨੇ, ਕੁਲਵਿੰਦਰ ਜੀ ਤੇ ਪ੍ਰਧਾਨ, ਮੰਡਲ ਪ੍ਰਧਾਨ, ਸਾਰੇ ਮੇਰੇ ਵੀਰ ਜਿੰਨੇ ਵੀ ਇੱਥੇ ਸਤਿਕਾਰਯੋਗ ਪੁੱਜੇ ਨੇ, ਮੈਂ ਸਾਰਿਆਂ ਦਾ, ਮੀਡੀਆ ਵਾਲਿਆਂ ਦਾ ਵੀ ਧੰਨਵਾਦ ਕਰਨਾ। ਅਸੀਂ ਸਿਰਫ ਤੁਹਾਨੂੰ ਅਪੀਲ ਕਰਨ ਵਾਸਤੇ ਹੀ ਆਏ, ਫੈਸਲਾ ਤੁਹਾਡੇ ਹੱਥ ਵਿੱਚ ਹੋਣਾ ਹੈ। ਆਉਣ ਵਾਲੀ ਜਿਹੜੀ 1 ਤਰੀਕ ਨੂੰ ਵੋਟ ਪੈਣੀ ਹੈ, ਉਹਦਾ ਫੈਸਲਾ ਤੁਸੀਂ ਕਰਨਾ ਹੈ ਪੰਜਾਬ ਨੂੰ ਬਚਾਉਣ ਦਾ।
ਉਹ ਤੁਹਾਡੇ ਹੱਥ ਵਿੱਚ ਤਾਕਤ ਹੈ, ਆਉਣ ਵਾਲੀ ਜਨਰੇਸ਼ਨ ਨੂੰ ਬਚਾਉਣ ਦਾ ਤੁਹਾਡੇ ਹੱਥ ਵਿੱਚ ਤਾਕਤ ਹੈ। ਕਿਉਂਕਿ ਇਸ ਤੋਂ ਪਹਿਲਾਂ ਬਾਕੀ ਸਾਰੀਆਂ ਪਾਰਟੀਆਂ ਨੇ ਲਗਭਗ, ਆਪਾਂ ਪਿਛਲੇ ਬਦਲਾਅ ਵਾਲਿਆਂ ਨੇ ਵੀ ਵੇਖ ਲਿਆ, ਉਸ ਤੋਂ ਪਹਿਲਾਂ congrass ਵਾਲਿਆਂ ਨੇ ਵੀ ਵੇਖ ਲਿਆ, ਉਸ ਤੋਂ ਪਹਿਲਾਂ ਅਕਾਲੀ ਦਲ ਵਾਲਿਆਂ ਨੇ ਵੀ ਵੇਖ ਲਿਆ, ਸਾਰਿਆਂ ਨੂੰ ਆਪਾਂ ਪਹਿਲਾਂ ਵੇਖ ਲਿਆ, ਪਰਖ ਚੁੱਕੇ। ਲੇਕਿਨ ਉੱਪਰ ਜੋ ਸੈਂਟਰ ਦੀ ਸਰਕਾਰ ਹੈ ਨਰਿੰਦਰ ਭਾਈ ਮੋਦੀ ਜੀ ਨੇ, ਔਰ ਉਹਨਾਂ ਦੇ ਸਾਰੇ ਰੋਜ਼ ਟੈਲੀਵਿਜ਼ਨ ਦੇਖਦੇ ਨੇ, ਮੀਡੀਆ ਵਿੱਚ ਦੇਖਦੇ ਨੇ, ਇਸ ਵਾਰੀ ਹਰੇਕ ਸਟੇਟਾਂ ਵਿੱਚ ਉੱਥੋਂ ਸੀਟਾਂ ਫਿਰ ਵੱਧ ਹੋ ਰਹੀਆਂ ਨੇ ਔਰ 400 ਤੋਂ ਉੱਪਰ ਜਾ ਰਹੀਆਂ ਨੇ। ਲੇਕਿਨ ਮੀਡੀਆ ਵੀ ਇਹ ਕਹਿ ਰਿਹਾ ਹੈ, ਸਾਰੇ ਲੋਕ ਇਹ ਦੱਸ ਰਹੇ ਨੇ ਜਿੱਥੇ ਜਿੱਥੇ ਇਲੈਕਸ਼ਨ ਹੋਇਆ ਕਿ ਆਉਣ ਵਾਲੇ ਪ੍ਰਧਾਨ ਮੰਤਰੀ ਤੀਸਰੀ ਵਾਰ ਨਰਿੰਦਰ ਭਾਈ ਮੋਦੀ ਹੈ। ਜੇਕਰ ਅਸੀਂ ਆਪਣੇ ਹਲਕੇ ਦਾ, ਆਪਣੇ ਇੱਥੇ firozpur ਜ਼ਿਲ੍ਹੇ ਦਾ, ਇੱਥੋਂ ਪੰਜਾਬ ਵਿੱਚੋਂ ਆਪਣਾ ਵਕੀਲ ਬਣਾ ਕੇ ਭੇਜੀਏ, ਜੋ ਸਾਡੇ ਪੰਜਾਬ ਦੀਆਂ ਮੰਗਾਂ ਵਾਸਤੇ, ਜੋ ਸਾਡੇ ਵਾਸਤੇ, ਸਾਡੀ ਆਉਣ ਵਾਲੀ ਪੀੜ੍ਹੀ ਵਾਸਤੇ ਕੁਝ ਕਰ ਸਕਦੇ ਹੋਣ, ਜਿਹੜੀ ਸਾਡੀ ਵਕਾਲਤ ਉੱਥੇ ਕਰ ਸਕਦੇ ਹੋਣ, ਉਹ ਰਾਣਾ ਗੁਰਮੀਤ ਸਿੰਘ ਸੋਢੀ ਜੀ ਨੇ। ਕਿਉਂਕਿ ਚਾਰ ਵਾਰੀ ਲਗਾਤਾਰ ਐਮਐਲਏ ਬਣਨਾ ਕੋਈ ਛੋਟੀ ਗੱਲ ਨਹੀਂ, ਨਾਲ ਦੇ ਹਲਕੇ ਦੇ ਬਣੇ ਨੇ। ਤੁਸੀਂ ਸਾਰੇ ਆਪਣੀਆਂ ਰਿਸ਼ਤੇਦਾਰੀਆਂ ਨੇ, ਸਾਰਿਆਂ ਨੂੰ ਪਤਾ ਹੈ ਸਰ, ਇੱਥੋਂ ਆਪਣੇ ਅੱਗੇ congrass ਦੇ ਵੀ ਐਮਪੀ ਰਹੇ ਨੇ, ਅਕਾਲੀ ਦਲ ਦੇ ਵੀ ਰਹੇ ਨੇ। ਆਪਾਂ ਉਹਨਾਂ ਨੂੰ ਹੀ ਪੁੱਛ ਸਕਦੇ ਵੀ ਤੁਸੀਂ ਸਾਡੇ ਵਾਸਤੇ ਅੱਗੇ ਕੀ ਕੀਤਾ। ਜੇ ਨਰਿੰਦਰ ਭਾਈ ਮੋਦੀ ਨੇ 80 ਕਰੋੜ ਲੋਕਾਂ ਨੂੰ ਕਿਹਾ ਕਿ ਮੈਂ ਆਉਣ ਵਾਲੇ 5 ਸਾਲਾਂ ਵਾਸਤੇ ਜਿਹੜੇ ਗਰੀਬ ਹੈ ਭਾਈਚਾਰੇ ਵਾਸਤੇ ਰਾਸ਼ਨ ਵੀ ਫ੍ਰੀ ਦਿਆਂ। ਹੋਰ ਕਈ ਇਹੋ ਜਿਹੀਆਂ ਸਹੂਲਤਾਂ ਨੇ ਜਿਨ੍ਹਾਂ ਤੋਂ ਅਸੀਂ ਵਾਂਝੇ, ਉਹ ਜਿਹੜੀਆਂ ਪੰਜਾਬ ਵਿੱਚ ਸਰਕਾਰ ਹੈ ਉਹ ਆਪ ਹਾਈਜੈਕ ਕਰ ਲੈਂਦੀ। ਜਿਸ ਤਰ੍ਹਾਂ ਹੁਣ ਦਾਲ ਆਟੇ ਦੀ ਸਕੀਮ ਹੈ, ਉਹਦੇ ਤੇ ਫੋਟੋ ਭਗਵੰਤ ਮਾਨ ਜੀ ਲਾਈ ਜਾਂਦੇ ਨੇ। ਇਹ ਉਹ ਸਕੀਮਾਂ ਤੇ ਆਪਾਂ ਨੂੰ ਉਲਝਾ ਦਿੰਦੇ ਨੇ। ਨਵੀਆਂ ਸਕੀਮਾਂ ਜਿਹੜੀਆਂ ਮੋਦੀ ਸਾਹਿਬ ਨੇ ਖਾਸ ਕਰਕੇ ਗਰੀਬ ਭਾਈਚਾਰੇ ਵਾਸਤੇ ਕੱਢੀਆਂ ਸੀ, ਲੇਕਿਨ ਉਹ ਇੱਥੇ ਅਜੇ ਨਹੀਂ ਉਹਨਾਂ ਨੇ ਲਾਗੂ ਹੋਣ ਦਿੱਤੀਆਂ। ਉਸੇ ਤਰ੍ਹਾਂ ਜੋ ਪਿੰਡਾਂ ਦੇ ਵਿੱਚ ਸਹੂਲਤਾਂ ਮਿਲੀਆਂ ਨੇ, ਉਹ ਸੈਂਟਰ ਸਰਕਾਰ ਵੱਲੋਂ ਜੇ ਪੈਨਸ਼ਨਾਂ ਮਿਲੀਆਂ ਨੇ, ਜੇ ਕੋਈ ਬੀਬੀਆਂ ਨੂੰ ਸਿਲੰਡਰਾਂ ਦੀ ਸਕੀਮ ਮਿਲੀ ਏ, ਜੇ ਸਾਡੇ ਮਕਾਨਾਂ ਦੀ ਸਕੀਮ ਆਈ ਏ, ਤੇ ਸਭ ਤੋਂ ਵੱਡੀ ਜਿਹੜੀ ਗੱਲ ਹੈ, ਜਿਸ ਤਰ੍ਹਾਂ ਸਾਡੇ ਆ ਜਿਹੜੇ ਮੈਡੀਕਲ ਵਾਲੇ ਜੋ ਸਾਡੇ ਕਾਰਡ ਬਣੇ ਹੋਏ ਨੇ, ਬੀਮਾ ਕਾਰਡ, ਜਿਹੜੇ ਅਸੀਂ ਇਲਾਜ ਕਰਾ ਸਕਦੇ 5 ਲੱਖ ਤੱਕ। ਅੱਜ ਕਈ ਲੋਕਾਂ ਨੇ, ਕਿਸੇ ਨੇ ਕੋਈ ਗੋਡੇ ਬਦਲਵਾ ਲਏ ਨੇ, ਕਿਸੇ ਨੇ ਕੋਈ ਅੱਖਾਂ ਬਣਵਾਈਆਂ ਨੇ, ਕਿਸੇ ਨੂੰ ਕੋਈ ਬਿਮਾਰੀ ਹਰੇਕ ਸਰੀਰ ਨਾਲ ਹੀ ਹੈ। ਲੇਕਿਨ ਉਸ ਵਕਤ ਐਟ ਏ ਟਾਈਮ ਜੇ ਕਿਸੇ ਨੂੰ ਕੋਈ ਹਾਰਟ ਦੀ ਪ੍ਰੋਬਲਮ ਹੋ ਗਈ, ਜੇ ਲੱਖ ਡੇਢ ਨਹੀਂ ਸਾਡੇ ਕੋਲ, ਜੇ ਸਾਡਾ ਕਾਰਡ ਚੱਲ ਗਿਆ ਤੇ ਅਸੀਂ ਤਾਂ ਸਮਝਾਂਗੇ ਵੀ ਸਾਡੇ ਵਾਸਤੇ ਤਾਂ ਉਹ ਹੀ ਰੱਬ ਆ ਗਿਆ। ਇਹ ਮੋਦੀ ਨੇ ਨਵੀਆਂ ਜਿਹੜੀਆਂ ਸਕੀਮਾਂ ਬਣਾਈਆਂ ਨੇ, ਖਾਸ ਕਰਕੇ ਸਾਡੇ ਗਰੀਬ ਭਾਈਚਾਰੇ ਵਾਸਤੇ ਬਣਾਈਆਂ। ਆਉਣ ਵਾਲੇ ਸਮੇਂ ਵਿੱਚ ਵੀ ਆਪਾਂ ਨੂੰ ਇਹ ਪਤਾ ਹੈ ਕਿ ਮੋਦੀ ਸਾਹਿਬ ਨੂੰ ਦੂਸਰੀਆਂ ਸਟੇਟਾਂ ਵੱਲੋਂ ਦੂਜੇ ਜਿਹੜੇ ਭਾਰਤ ਵਿੱਚ ਉਹ ਪ੍ਰਧਾਨ ਮੰਤਰੀ ਬਣ ਰਹੇ ਨੇ, ਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਵੀ ਇੱਥੋਂ ਆਪਣੀ ਜਿਹੜੀ ਕੀਮਤੀ ਵੋਟ ਕਿਸੇ ਗਲਤ ਪਾਸੇ ਨਾ ਜਾਣ ਦਈਏ। ਜੇ ਬਾਰਡਰ ਦੀ ਗੱਲ ਕਰੀਏ, ਬਾਰਡਰ ਤੇ ਸਾਡੇ ਆਰਮੀ ਵਾਲੇ ਕਿਸ ਤਰ੍ਹਾਂ ਮਰ ਰਹੇ ਸੀ, ਜੋ ਪਾਕਿਸਤਾਨ ਅੱਜ ਖੂੰਜੇ ਲਾ ਕੇ ਬਹਿ ਗਿਆ। ਜੇ ਕਰੋਨਾ ਕਾਲ ਵਿੱਚ ਆਇਆ ਹੈ ਤੇ ਸਭ ਨੂੰ ਪਹਿਲਾਂ ਸਾਡੇ ਭਾਰਤ ਨੇ, ਸਾਡੇ ਨਰਿੰਦਰ ਭਾਈ ਮੋਦੀ ਜੀ ਵਰਾਂ ਨੇ ਜੋ ਕਰੋਨਾ ਦੀ ਦਵਾਈ ਤਿਆਰ ਕੀਤੀ ਔਰ ਫ੍ਰੀ ਦੂਜੇ ਮੁਲਕਾਂ ਨੂੰ ਵੀ ਦਿੱਤੀ, ਬੜੀ ਵੱਡੀ ਗੱਲ ਹੈ।
ਇਹੋ ਜਿਹੇ ਪ੍ਰਧਾਨ ਮੰਤਰੀ ਦੀ ਸਾਨੂੰ ਜ਼ਰੂਰਤ ਹੈ। ਤੇ ਮੈਂ ਤੁਹਾਨੂੰ ਇਹ ਅਪੀਲ ਕਰਨਾ ਕਿ ਆਉਣ ਵਾਲੀ 1 ਤਰੀਕ ਨੂੰ ਕਮਲ ਦਾ ਬਟਨ ਦਬਾ ਕੇ ਅਸੀਂ ਇੱਥੋਂ ਰਾਣਾ ਸੋਢੀ ਜੀ ਨੂੰ, ਨਰਿੰਦਰ ਭਾਈ ਮੋਦੀ ਜੀ ਨੂੰ ਆਪਣੀ ਕੀਮਤੀ ਵੋਟ ਪਾਈਏ। ਜੇਕਰ ਅੱਜ ਪੰਜਾਬ ਸਰਕਾਰ ਦੀ ਗੱਲ ਕਰੀਏ, ਇਸ ਤੋਂ ਪਹਿਲਾਂ ਦੀਆਂ ਸਰਕਾਰਾਂ ਨੇ ਵੀ ਪੰਜਾਬ ਦੇ ਕਰਜ਼ਾ ਚੜਾਇਆ। ਸਾਡੇ ਇੱਕ ਆਉਣ ਵਾਲੀ ਨਵੀਂ ਜਨਰੇਸ਼ਨ, ਜਿਹੜਾ ਅੱਜ ਸਾਡੇ ਬੱਚਾ ਪੈਦਾ ਹੋਏਗਾ, ਉਹਦੇ ਤੇ ਵੀ 1.5, 1.75 ਲੱਖ ਦਾ ਕਰਜ਼ਾ ਹੈ। ਇਹ ਬੜੀਆਂ ਚੀਜ਼ਾਂ ਸਾਨੂੰ ਸੋਚਣ ਵਾਲੀਆਂ ਨੇ। ਜੇਕਰ ਪੰਜਾਬ ਵਿੱਚ ਵੀ ਅਸੀਂ bjp ਦੀ ਸਰਕਾਰ ਲਿਆਵਾਂਗੇ, ਇੱਥੇ ਸਾਡੇ ਵਕੀਲ ਇੱਥੋਂ ਬਣ ਕੇ ਜਾਣਗੇ ਤੇ ਆਉਣ ਵਾਲੇ ਸਮੇਂ ਵਿੱਚ, ਹਾਂ, ਕਮੀਆਂ ਕਈ ਹੋਈਆਂ ਹੋਣਗੀਆਂ, ਵਿੱਚ ਰਹਿੰਦੀਆਂ ਨੇ, ਜਿਵੇਂ ਸਾਡੇ ਕਿਸਾਨੀ ਦੇ, ਉਹਦੇ ਵਿੱਚ ਵੀ ਜੇ ਸਾਡਾ ਇੱਥੋਂ ਵਕੀਲ ਹੀ ਨਾ ਜਾ ਕੇ ਖੜਾ ਹੋਵੇਗਾ, ਆਪਾਂ 10 ਬੰਦੇ ਇਕੱਠੇ ਇੱਕੇ ਪਰਿਵਾਰ ਦੇ ਬਹਿ ਜਾਂਦੇ, ਅਸੀਂ ਤਾਂ ਦੂਜੇ ਦੇ ਖਿਲਾਫ ਹੀ ਫੈਸਲਾ ਕਰਨਾ। ਉਹਨਾਂ ਉੱਥੇ ਨਹੀਂ, ਜੇ ਸਾਡਾ ਇੱਥੋਂ ਦਾ ਬੰਦਾ ਗਿਆ ਹੋਏਗਾ, ਸਾਡਾ ਇੱਥੋਂ ਦਾ ਕੈਂਡੀਡੇਟ ਗਿਆ ਹੋਏਗਾ, ਸਾਡਾ ਵਕੀਲ ਅਸੀਂ ਬਣਾ ਕੇ ਇੱਥੋਂ ਭੇਜਿਆ ਹੋਏਗਾ, ਉਹ ਹੀ ਸਾਡੀ ਉੱਥੇ ਗੱਲ ਕਰ ਸਕੇਗਾ। ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਕਰਨਾ ਕਿ ਆਉਣ ਵਾਲੀ 1 ਤਰੀਕ ਨੂੰ ਕਮਲ ਦਾ ਬਟਨ ਦਬਾ ਕੇ ਇੱਕ ਵਾਰੀ ਅਸੀਂ ਇਹ ਸੋਚੀਏ ਕਿ ਅਸੀਂ ਅੱਛੇ ਪਾਸੇ ਜਾਈਏ, ਆਉਣ ਵਾਲੀ ਪੀੜ੍ਹੀ ਨੂੰ ਬਚਾਈਏ। ਮੈਂ ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਦਾ ਇੱਥੇ ਆਇਆਂ ਦਾ ਧੰਨਵਾਦ ਕਰਦਾ ਤੇ ਇਹੀ ਅਪੀਲ ਕਰਨਾ ਕਿ ਕੱਲੀ ਆਪਣੀ ਵੋਟ ਤੇ ਹੀ ਨਹੀਂ ਰਹਿਣਾ, ਜਿੱਥੇ ਆਪਣੇ ਰਿਸ਼ਤੇਦਾਰ, ਸੱਜਣ, ਮਿੱਤਰ ਸਾਰਿਆਂ ਨੂੰ ਇਹ ਬੇਨਤੀ ਕਰਨੀ ਹੈ ਕਿ ਆਉਣ ਵਾਲੀ 1 ਤਰੀਕ ਨੂੰ ਕਮਲ ਦਾ ਬਟਨ ਦਬਾ ਕੇ ਨਰਿੰਦਰ ਭਾਈ ਮੋਦੀ ਦੇ ਹੱਥ ਮਜ਼ਬੂਤ ਕਰਨੇ ਨੇ, ਰਾਣਾ ਸੋਢੀ ਜੀ ਨੂੰ ਜਿਤਾਉਣਾ ਹੈ। ਇੰਨੀ ਬੇਨਤੀਆਂ ਕਰਦਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਾਂਗਾ, ਸਾਡੇ ਬਲਜੀਤ ਕੌਰ ਜੀ ਭੈਣ ਜੀ ਆਏ ਨੇ ਮੰਡੀ ਲੱਖੇਵਾਲੀ ਤੋਂ, ਮੁਕਤਸਰ ਸਾਹਿਬ ਤੋਂ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਆਪਣੇ ਅਪੀਲ ਕਰਨ ਕਿ ਨਰਿੰਦਰ ਭਾਈ ਮੋਦੀ ਨੂੰ ਵੋਟਾਂ ਪਾਈਆਂ ਜਾਣ। ਭੈਣ ਜੀ ਬਲਜੀਤ ਕੌਰ ਜੀ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੀਆਂ ਭੈਣਾਂ ਨੂੰ ਝਾੜੂ ਵਾਲਿਆਂ ਨੇ ਕਿਹਾ ਸੀ 1000 ਰੁਪਏ ਤੁਹਾਡੇ ਖਾਤੇ 'ਚ ਆਊਗਾ। ਕਿਸੇ ਭੈਣ ਦੇ ਖਾਤੇ 'ਚ ਆਇਆ? ਹੱਥ ਖੜਾ ਕਰੋ ਜਿਹਦੇ ਖਾਤੇ 'ਚ ਆਇਆ।
ਆਇਆ ਭੈਣ ਜੀ?
ਤੁਸੀਂ ਵੋਟਾਂ ਕਿਹਨੂੰ ਪਾਈਆਂ?
ਨਹੀਂ ਆਇਆ ਜੀ।
ਆਇਆ?
ਕੋਈ ਨਹੀਂ ਆਇਆ।
ਆਪਾਂ ਨੂੰ ਉਹਨੇ ਝੂਠੇ ਲਾਰੇ ਲਾ ਕੇ ਵੋਟਾਂ ਪਵਾਈਆਂ ਵੀ ਆਪਾਂ 1000 ਰੁਪਇਆ ਖਾਤੇ 'ਚ ਆਊਗਾ। ਆਪਾਂ ਲਾਲਚ ਦੇ ਮਾਰੀਆਂ ਨੇ, ਇੱਕ ਬੁੜੀ ਦੁਕਾਨ ਦੋ ਦੋ ਬੁੜੀਆਂ ਹੋਈਆਂ ਵੀ ਕਹਿੰਦੇ 2000 ਰੁਪਏ ਮਹੀਨਾ ਆਊਗਾ ਤੇ ਚੱਲ ਆਪਣਾ ਰਾਸ਼ਨ ਆਊਗਾ, ਕੋਈ ਦਵਾਈ ਬੂਟੀ ਆਊ। ਕਿਸੇ ਦੇ ਖਾਤੇ 'ਚ ਆਇਆ? ਆਪਾਂ ਨੂੰ ਝੂਠੇ ਲਾਰੇ ਲਾ ਕੇ ਵੋਟਾਂ ਪਾਈਆਂ, ਆਪਾਂ ਇਹਨੇ ਝੂਠੇ ਲਾਰੇ ਲਾਉਣਾਗਾ। ਜੋ ਵੀ ਕਰਦਾ ਮੋਦੀ ਸਾਹਿਬ, ਲੇਡੀਜ਼ ਵਾਸਤੇ ਪਹਿਲ ਦਿੱਤੀ ਆ, ਸਾਰੀਆਂ ਭੈਣਾਂ ਨੇ ਕਮਲ ਦੇ ਫੁੱਲ ਤੇ ਮੋਹਰਾਂ ਲਾ ਕੇ ਕਾਮਯਾਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ ਸਿੰਘ ਸਾਹਿਬ।
ਇੰਟਰੋਡਕਸ਼ਨ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਇੱਥੇ ਪਹੁੰਚਣ ਤੇ ਸਭ ਦਾ ਬਹੁਤ ਬਹੁਤ ਧੰਨਵਾਦ ਔਰ ਆਪਣੇ ਰਘੁਵੀਰ ਸਿੰਘ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਆਪਾਂ ਦੇਖ ਹੀ ਰਹੇ ਹੈਗੇ ਹਾਂ, ਆਪਣੀ ਚੋਣ ਮੁਹਿੰਮ ਚੱਲ ਰਹੀ ਹੈਗੀ ਹੈ। ਬਾਕੀ ਪ੍ਰਧਾਨ ਜੀ ਨੇ ਸਾਰਾ ਕੁਝ ਤੁਹਾਨੂੰ ਬੜੇ ਤਰੀਕੇ ਦੇ ਨਾਲ, ਬੜੇ ਸਹਿਚਾਰ ਦੇ ਨਾਲ ਸਾਰੀਆਂ ਪਾਲਿਸੀਆਂ, ਹਰ ਇੱਕ ਚੀਜ਼ ਬਾਰੇ ਤੁਹਾਨੂੰ ਦੱਸਤਾ ਹੈਗਾ, ਜਾਣੂ ਕਰਵਾਤਾ ਹੈਗਾ। ਔਰ ਮੋਦੀ ਜੀ ਹੀ ਜਿਹੜੇ ਐਸੇ ਇਨਸਾਨ ਨੇ ਜਿਹੜੇ ਆਪਾਂ ਨੂੰ ਦੂਰ ਤੱਕ ਲੈ ਕੇ ਜਾਣਗੇ। ਤਾਂ ਨਿਰਪੱਖ ਹੋ ਕੇ ਆਪਾਂ ਰਾਣਾ ਜੀ ਦੇ ਹੱਕ ਦੇ ਵਿੱਚ ਵੋਟ ਦੇਣੀ ਹੈਗੀ ਹੈ ਤੇ ਉਹਦੇ ਵਾਸਤੇ ਆਪਾਂ ਨਿਰਪੱਖ ਹੋਣਾ ਹੈਗਾ। ਤਾਂ ਸਭ ਨੂੰ ਇੱਥੇ ਆਉਣ ਤੇ ਸਭ ਦਾ ਧੰਨਵਾਦ ਔਰ ਵੋਟ ਰਾਣਾ ਜੀ ਦੇ ਹੱਕ ਦੇ ਵਿੱਚ ਹੀ ਆਪਣੀ ਸਭ ਦੀ ਜਾਣੀ ਚਾਹੀਦੀ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਬਹੁਤ ਵੱਡੇ ਬਦਲਾਅ ਹੋਣ ਵਾਲੇ ਨੇ। ਔਰ ਜੋ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਬਿਲਕੁਲ ਅਣਜਾਣ ਹੋ ਇਹਨਾਂ ਚੀਜ਼ਾਂ ਦੇ ਵਿੱਚ, ਕਦੇ ਆਪਾਂ ਨੂੰ ਹਲੇ ਇਹ ਵੀ ਨਹੀਂ ਪਤਾ ਵੀ ਕੀ ਕੀ ਪਾਲਿਸੀਆਂ ਚੱਲ ਰਹੀਆਂ ਨੇ। ਤੁਹਾਨੂੰ ਪਤਾ ਹੈ ਵੀ ਲੋਨਸ ਕੀ ਚੱਲ ਰਹੇ ਨੇ, ਕੀ ਕੀ ਭੈਣਾਂ ਨੂੰ, ਤੁਸੀਂ ਆਪ ਦੇਖੋ, ਖਾਦੀ ਵਿਭਾਗ ਹੈ ਜੋ ਸੈਂਟਰ ਦਾ ਹੈ, ਬਹੁਤ ਸਾਰੇ ਰੋਜ਼ਗਾਰ ਮੁਹੱਈਆ ਕਰਵਾ ਰਿਹਾ ਜੋ ਸੈਂਟਰ ਵੱਲੋਂ ਹੀ ਨੇ, ਜਿੱਥੋਂ ਤੁਸੀਂ ਲੋਨ ਲੈ ਕੇ ਆਪਦੇ ਕਾਰੋਬਾਰ ਸ਼ੁਰੂ ਕਰ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਜੋ ਮੋਦੀ ਸਰਕਾਰ ਨੇ ਆਪਾਂ ਨੂੰ ਦਿੱਤੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਵਿੱਚ ਹੋਰ ਵੀ ਵਾਧੇ ਹੋਣ ਵਾਲੇ ਹੈ। ਜੇਕਰ ਉਹ ਸਰਕਾਰ ਆਪਣੇ ਕੋਲੇ ਆਊਗੀ ਤਾਂ ਆਪਣੇ ਹੋਰ ਵੀ ਆਪਾਂ ਗਾਹਾਂ ਵਧਾਂਗੇ ਔਰ ਬਹੁਤ ਸਾਰੀਆਂ ਚੀਜ਼ਾਂ ਆਪਣੇ ਕੋਲ ਹੋਣਗੀਆਂ। ਔਰ ਆਪਾਂ ਨੂੰ ਅੱਜ ਜੋ ਮਿਲੇ ਨੇ ਬਹੁਤ ਨੇਕ ਲੀਡਰ ਹੈਗੇ ਨੇ, ਜਿਨ੍ਹਾਂ ਦਾ ਆਪਾਂ ਵੱਧ ਚੜ੍ਹ ਕੇ ਸਹਿਯੋਗ ਦੇਣਾ ਹੈਗਾ, ਜਿਨ੍ਹਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਾਂ ਖੜਨਾ ਹੈਗਾ। ਤਾਂ ਇਸੇ ਕਰਕੇ ਸਭ ਨੂੰ ਅਪੀਲ ਹੈ, ਆਪਣਾ ਵੋਟ ਜਿਹੜਾ ਹੈਗਾ ਤੀਸਰੇ ਨੰਬਰ ਦੀ ਆਪਣੀ ਚੋਣ ਨਿਸ਼ਾਨ ਹੈ ਕਮਲ ਦਾ ਫੁੱਲ, ਉਹਦੇ ਉੱਤੇ ਆਪਾਂ ਆਪਣੇ ਸੋਢੀ ਸਾਹਿਬ ਨੂੰ ਜੇਤੂ ਬਣਾਉਣਾ ਹੈਗਾ। ਧੰਨਵਾਦ ਜੀ।
ਵੀਰੋ, ਮੈਂ ਇੱਕ ਹੀ ਗੱਲ ਕਹਾਂਗਾ, ਝਾੜੂ, ਤੱਕੜੀ, ਪੰਜਾ ਜਾਓ ਭੁੱਲ, ਆਉਣ ਵਾਲੀ 1 ਜੂਨ ਨੂੰ ਯਾਦ ਰੱਖਿਓ ਕਮਲ ਦਾ ਫੁੱਲ, ਯਾਦ ਰੱਖਿਓ ਕਮਲ ਦਾ ਫੁੱਲ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ
ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਰਾਣਾ ਗੁਰਮੀਤ ਸਿੰਘ ਸੋਢੀ ਜਿੰਦਾਬਾਦ! ਰਾਣਾ ਗੁਰਮੀਤ ਸਿੰਘ ਸੋਢੀ ਜਿੰਦਾਬਾਦ! ਹੁਣ ਰਾਣਾ ਗੁਰਮੀਤ ਸਿੰਘ ਜੀ ਸੋਢੀ, ਉਹਨਾਂ ਦੇ ਬੇਟੇ ਸਰਦਾਰ ਰਘੁਮੀਤ ਜੀ ਸਿੰਘ ਜੀ ਸੋਢੀ ਆਪਣੇ ਵਿਚਾਰ ਅਪੀਲ ਕਰਨਗੇ।
ਰਾਣਾ ਗੁਰਮੀਤ ਸਿੰਘ ਸੋਢੀ ਜਿੰਦਾਬਾਦ। ਰਾਣਾ ਗੁਰਮੀਤ ਸਿੰਘ ਸੋਢੀ ਜਿੰਦਾਬਾਦ।
ਰਘੂਮੀਤ ਸੋਢੀ ਜਿੰਦਾਬਾਦ।
ਪਿੰਡ ਲੁਕੇਰੀਆਂ 'ਚ ਇੱਥੇ ਪਹੁੰਚੇ ਮੇਰੇ ਬਜ਼ੁਰਗ, ਮੇਰੀਆਂ ਮਾਤਾਵਾਂ, ਨੌਜਵਾਨ ਸਾਥੀ, ਮੇਰੀਆਂ ਭੈਣਾਂ, ਸਾਡੇ bjp ਭਾਰਤੀ ਜਨਤਾ ਪਾਰਟੀ ਦੀ ਮਹਿਲਾ ਮੰਡਲ ਦੇ ਸਾਰੇ ਜਿਹੜੇ ਲੀਡਰ ਸਾਹਿਬਾਨ ਆਏ ਨੇ, ਯੂਪੀ ਤੋਂ ਆਏ ਨੇ ਕੋ ਕਨਵੀਨਰ ਜੀ, ਤੇ ਇੱਥੋਂ ਦੀ ਸਮੁੱਚੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਹੈ, ਮੈਂ ਸਾਰਿਆਂ ਦਾ ਨਾਮ ਨਹੀਂ ਲਵਾਂਗਾ, ਬੈਠੇ ਸਾਰੇ ਤੁਹਾਡੇ ਸਾਹਮਣੇ, ਤੁਸੀਂ ਸਾਰੇ ਜਾਣਦੇ ਹੋ ਇਹਨਾਂ ਨੂੰ ਬੜੀ ਚੰਗੀ ਤਰ੍ਹਾਂ। ਤੇ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ। ਯਾਰ, ਆਵਾਜ਼ ਬੜੀ ਘੱਟ ਹੈ ਮਗਰੋਂ। ਦੁਬਾਰਾ ਇੱਕ ਵਾਰੀ ਫਿਰ, ਵਾਹਿਗੁਰੂ ਜੀ ਕਾ ਖਾਲਸਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇਲੈਕਸ਼ਨ ਦਾ ਬਿਊਗਲ ਵੱਜ ਚੁੱਕਿਆ ਹੈ। ਸਿਰਫ ਚੰਦ ਦਿਨ ਰਹਿ ਗਏ ਨੇ, ਸਿਰਫ 6 ਦਿਨ ਰਹਿੰਦੇ ਆ, ਛੇਵਾਂ ਦਿਨ ਨਹੀਂ, ਇਹ ਵੀ ਖਤਮ ਹੋ ਜਾਣਾ, 5 ਦਿਨ ਰਹਿ ਜਾਣੇ ਨੇ। 5 ਦਿਨਾਂ ਦਾ ਮਤਲਬ ਹੋ ਗਿਆ ਸਿਰਫ 50 ਘੰਟੇ ਕੰਮ ਕਰਨ ਨੂੰ ਬਚੇ ਆਪਣੇ ਕੋਲ ਇਲੈਕਸ਼ਨ ਵਾਸਤੇ। ਇਲਾਕਾ ਬੜਾ ਵੱਡਾ ਹੈ। ਮੈਂ ਇੱਕ ਇੱਕ ਵੀਰ ਨੂੰ ਬੇਨਤੀ ਕਰਾਂਗਾ ਕਿ ਆਉਣ ਵਾਲੀ 1 ਤਰੀਕ ਨੂੰ ਆਪਾਂ ਇੱਕ ਇੱਕ ਮੋਹਰ ਜਿਹੜੀ ਹੈਗੀ ਹੈ, ਇੱਕ ਇੱਕ ਵੋਟ ਜਿਹੜੀ ਹੈਗੀ ਹੈ, ਫੁੱਲ ਦੇ ਬਟਨ ਤੇ ਲਗਾਣੀ ਹੈ ਤੇ ਰਾਣਾ ਜੀ ਨੂੰ ਕਾਮਯਾਬ ਕਰਨਾ ਹੈ ਤੇ ਮੋਦੀ ਸਾਹਿਬ ਨੂੰ ਕਾਮਯਾਬ ਕਰਨਾ ਹੈ। ਇਹ ਪੁੱਛੋਗੇ ਜੀ ਕਿਉਂ ਕਾਮਯਾਬ ਕਰਨਾ ਹੈ? ਕਈਆਂ ਦੇ ਸਵਾਲ ਆਉਂਦੇ ਨੇ ਕਿ ਅਸੀਂ ਉਹਨਾਂ ਨੂੰ ਕਿਉਂ ਕਾਮਯਾਬ ਕਰੀਏ। ਤਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਕਿ ਤੁਸੀਂ ਮੇਰੀ ਗੱਲ ਮੰਨਦੇ ਹੋ ਕਿ ਮੋਦੀ ਸਰਕਾਰ ਬਣੀ ਪਈ ਹੈ? ਇਹਦੇ 'ਚ ਕੋਈ ਸ਼ੱਕ ਹੈਗਾ? ਕਿਸੇ ਨੂੰ ਕੋਈ ਸ਼ੱਕ ਕਿ ਮੋਦੀ ਸਰਕਾਰ ਬਣੀ? ਅਖਬਾਰ ਤੇ ਲਿਖਿਆ ਗਿਆ ਕਿ ਜੀ ਮੋਦੀ ਸਰਕਾਰ ਬਣੀ ਪਈ ਹੈ। ਇਹ ਤਾਂ ਹੁਣ ਸਿਰਫ ਨੰਬਰਾਂ ਦਾ ਹੇਰ ਫੇਰ ਹੈ ਕਿ 400 ਸੀਟਾਂ ਆਉਂਦੀਆਂ ਕਿ 380 ਆਉਂਦੀਆਂ ਜਾਂ 420 ਆਉਂਦੀਆਂ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਸੋ ਜੇ ਮੋਦੀ ਜੀ ਦੀ ਸਰਕਾਰ ਬਣ ਹੀ ਜਾਣੀ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਹੀ ਜਾਣੀ ਹੈ, ਤੇ ਕਿਆ ਆਪਾਂ ਇਲਾਕਾ ਨਿਵਾਸੀ ਇੰਨੇ ਕਮਲੇ ਤਾਂ ਨਹੀਂ ਹੈਗੇ ਕਿ ਚੱਲਦੀ ਨਦੀ 'ਚ ਆਪਾਂ ਆਪਦਾ ਮੂੰਹ ਨਾ ਧੋਈਏ? ਧੋਣਾ ਚਾਹੀਦਾ ਕਿ ਨਹੀਂ ਧੋਣਾ ਚਾਹੀਦਾ? ਜੇ ਕੋਈ ਖੀਰ ਖਾ ਰਿਹਾ, ਆਪਾਂ ਨੂੰ ਇੱਕ ਚਮਚਾ ਖੀਰ ਖਵਾ ਰਿਹਾ ਹੈ, ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ? ਚਾਹੀਦਾ ਨਾ। ਆਪਾਂ ਹਮੇਸ਼ਾ ਗਲਤੀ ਕੀਤੀ ਹੈ ਕਿ ਜਦੋਂ ਵੀ ਆਪਾਂ ਐਮਪੀ ਚੁਣਿਆ, ਉਲਟ ਪਾਰਟੀ ਦਾ ਚੁਣਿਆ। ਜਿਹੜੀ ਵੀ ਸਰਕਾਰ ਬਣਦੀ ਹੈ, ਉਹਦਾ ਉਲਟ ਐਮਪੀ ਚੁਣਿਆ। ਉਹਦਾ ਕੀ ਨਤੀਜਾ ਹੁੰਦਾ ਹੈ ਕਿ ਆਪਣਾ ਇਲਾਕਾ ਪਛੜਿਆ ਰਹਿੰਦਾ ਹੈ, ਕੋਈ ਵਿਕਾਸ ਦੇ ਵੱਡੇ ਕੰਮ ਨਹੀਂ ਆਉਂਦੇ, ਕੋਈ ਵੱਡੇ ਉਦਯੋਗ ਨਹੀਂ ਲੱਗਦੇ, ਕੋਈ ਨੌਕਰੀਆਂ ਨਹੀਂ ਨਿਕਲਦੀਆਂ। ਇਹ ਸਾਰੀਆਂ ਇੱਕੋ ਰਿਲੇਟਡ ਹੈ।
ਸੋ ਮੇਰੀ ਇਹ ਬੇਨਤੀ ਹੈਗੀ ਹੈ ਕਿ ਆਉਣ ਵਾਲੀ 1 ਤਰੀਕ ਨੂੰ ਆਪਾਂ ਸਾਰਿਆਂ ਨੇ ਰਲ ਕੇ ਇੱਕ ਇੱਕ ਵੋਟ ਆਪਾਂ ਮੋਦੀ ਸਰਕਾਰ ਨੂੰ ਪਾਣੀ ਹੈ, ਫੁੱਲ ਦੇ ਬਟਨ ਨੂੰ ਦਬਾਉਣੀ ਹੈ। ਤੇ ਮੇਰੀ ਹੋਰ ਬੇਨਤੀ ਹੈ, ਤੁਸੀਂ ਸਾਰਿਆਂ ਜਿਹੜੇ ਇੱਥੇ ਪਹੁੰਚੇ ਹੋ, ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਬੜੇ ਟਾਈਮ ਦੇ ਇੱਥੇ ਵੇਟ ਕੀਤੇ ਤੇ ਮੇਰੇ ਆਂਦੇ ਆਂਦੇ ਥੋੜੀ ਦੇਰੀ ਵੀ ਹੋ ਗਈ। ਸੋ ਇਸ ਗੱਲ ਦੇ ਵਾਸਤੇ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਨਾ ਤੇ ਮਾਫੀ ਚਾਹੁੰਦਾ। ਤੇ ਫਿਰ ਇੱਕ ਵਾਰੀ ਬੇਨਤੀ ਕਰਾਂਗਾ ਕਿ ਇੱਕ ਇੱਕ ਵੋਟ ਕਿਹਨੂੰ ਪਾਣੀ ਹੈ? ਆਵਾਜ਼ ਹੀ ਨਹੀਂ ਆ ਰਹੀ ਹੈ। ਚਲੋ, ਜੇ ਸਾਰੇ ਰਾਜੀ ਤਾਂ ਹੱਥ ਖੜੇ ਕਰਕੇ ਵਿਖਾ ਦਿਓ ਫਿਰ ਇੱਕ ਵਾਰੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਵਾਹਿਗੁਰੂ ਜੀ ਕਾ ਖਾਲਸਾ।
DELHI CRIME NATIONAL NEWS, नज़र सब पर।